ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਆਪਾਂ ਗੱਲ ਜੋ ਹੈ ਪੰਥਕ ਸਿਆਸਤ ਤੇ ਜ਼ਰੂਰ ਕਰ ਲਈਏ। ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਟੁੱਟ ਦਾ ਖਤਰਾ ਕਿਉਂ ਵੱਧ ਗਿਆ? ਚਰਨਜੀਤ ਬਰਾੜ ਜਿਹੜੇ ਨੇ, ਉਹ ਪੁਨਰ ਸੁਰਜੀਤ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ ਨੇ। ਉਧਰ ਦੂਜੇ ਪਾਸੇ ਅਸੀਂ ਗੱਲ ਕਰੀਏ ਤਾਂ ਮਨਪ੍ਰੀਤ ਸਿੰਘ ਇਆਲੀ ਦਾ ਵਾਰਿਸ ਪੰਜਾਬ ਦੇ ਮੰਚ ਤੇ ਜਾਣਾ ਵੀ ਸੁਰਖੀਆਂ ਬਣਿਆ ਹੋਇਆ। ਆਖਿਰ ਪੁਨਰ ਸੁਰਜੀਤ ਅਕਾਲੀ ਦਲ ਵਿੱਚ ਜਿਹੜੇ ਅਸੀਂ ਹੁਣੇ ਦੇਖ ਰਹੇ ਹਾਂ ਟੁੱਟ ਦੇ ਕਾਰਨ ਬਣਦੇ ਨਜ਼ਰ ਆ ਰਹੇ ਨੇ, ਇਹਨਾਂ ਕਾਰਨਾਂ ਦੇ ਉੱਪਰ ਤੁਸੀਂ ਜ਼ਿਕਰ ਜ਼ਰੂਰ ਸਾਂਝਾ ਕਰਨਾ ਕਿ ਆਖਿਰ ਪੰਜਾਬ ਦੀ ਜਿਹੜੀ ਪੰਥਕ ਪੋਲਿਟਿਕਸ ਹੈ, ਪੰਥਕ ਸਿਆਸਤ ਹੈ, ਕਿਸ ਦਿਸ਼ਾ ਵੱਲ ਅੱਗੇ ਵਧ ਰਹੀ ਹੈ?
ਦੇਖੋ, ਚਰਨਜੀਤ ਬਰਾੜ ਦਾ ਪੁਨਰ ਸੁਰਜੀਤ ਅਕਾਲੀ ਦਲ ਨੂੰ ਛੱਡ ਕੇ ਜਾਣਾ ਸੱਚਮੁੱਚ ਪੁਨਰ ਸੁਰਜੀਤ ਅਕਾਲੀ ਦਲ ਦੇ ਲਈ ਇਹ ਵੱਡਾ ਝਟਕਾ ਹੈ। ਚਰਨਜੀਤ ਬਰਾੜ ਜਦੋਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ, ਉਸੇ ਵੇਲੇ ਤੋਂ ਪੁਨਰ ਸੁਰਜੀਤ ਅਕਾਲੀ ਦਲ ਦੀ ਭਰਤੀ ਲਈ ਅਕਾਲੀ ਦਲ ਦੀ ਭਰਤੀ ਲਈ ਪੰਜ ਮੈਂਬਰੀ ਕਮੇਟੀ ਦੇ ਨਾਲ ਸਰਗਰਮ ਰਹੇ, ਮੀਡੀਆ ਦੇ ਨਾਲ ਵੀ ਉਹਨਾਂ ਦਾ ਰਾਬਤਾ ਰਿਹਾ ਤੇ ਹੁਣ ਉਹਨਾਂ ਨੂੰ party 'ਚ ਜਨਰਲ ਸਕੱਤਰ ਵੀ ਬਣਾਇਆ ਗਿਆ ਸੀ ਤੇ ਉਹਨਾਂ ਨੂੰ ਬੁਲਾਰਾ ਵੀ party ਦੇ ਵਿੱਚ ਬਣਾਇਆ ਗਿਆ ਸੀ। ਪਰ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ, ਕਿਤੇ ਨਾ ਕਿਤੇ ਉਹਨਾਂ ਨੇ ਇਹ ਕਿਹਾ ਕਿ ਪੁਨਰ ਸੁਰਜੀਤ ਅਕਾਲੀ ਦਲ ਸਿਧਾਂਤਕ ਤੌਰ ਦੇ ਉੱਤੇ ਉਹਨਾਂ ਗੱਲਾਂ ਤੋਂ ਪਿੱਛੇ ਹਟ ਰਿਹਾ ਜਿਹੜੀਆਂ ਗੱਲਾਂ ਭਰਤੀ ਦੌਰਾਨ ਜਾਂ party ਦੇ ਗਠਨ ਦੌਰਾਨ ਕੀਤੀਆਂ ਗਈਆਂ ਸੀ। ਹੁਣ ਮੈਨੂੰ ਇਹ ਲੱਗਦਾ ਹੈ ਕਿ ਭਾਰਤੀ ਜਨਤਾ party 'ਚ ਉਹਨਾਂ ਦਾ ਸ਼ਾਮਲ ਹੋਣਾ ਇਹ ਉਹਨਾਂ ਦਾ ਨਿੱਜੀ ਫੈਸਲਾ ਹੈ। ਅਗਰ ਉਹ ਬੀਜੇਪੀ 'ਚ ਸ਼ਾਮਲ ਨਾ ਹੁੰਦੇ ਤੇ ਪੰਜਾਬ ਦੀ ਪੰਥਕ ਪੋਲਿਟਿਕਸ 'ਚ ਸਰਗਰਮ ਰਹਿੰਦੇ ਤਾਂ ਵੀ ਉਹ ਆਪਣੀ ਥਾਂ ਤਾਂ ਬਣਾ ਸਕਦੇ ਸੀ, ਪਰ ਉਹਨਾਂ ਨੇ ਬੀਜੇਪੀ 'ਚ ਜਾਣਾ ਬਿਹਤਰ ਸਮਝਿਆ। ਇਹ ਉਹਨਾਂ ਦਾ ਨਿੱਜੀ ਫੈਸਲਾ ਹੈ, ਇਹਦੇ ਤੇ ਹੁਣ ਮੈਂ ਬਹੁਤੀ ਜ਼ਿਆਦਾ ਟਿੱਪਣੀ ਤਾਂ ਨਹੀਂ ਕਰਦਾ। ਪਰ ਪੁਨਰ ਸੁਰਜੀਤ ਅਕਾਲੀ ਦਲ ਬਾਰੇ ਕਈ ਲੀਡਰਾਂ ਬਾਰੇ ਪਿਛਲੇ ਸਮਿਆਂ 'ਚ ਗੱਲਾਂ ਚੱਲ ਰਹੀਆਂ ਸੀ। ਇੱਕ ਦੋ ਲੀਡਰਾਂ ਦਾ ਮੈਂ ਨਾਂ ਨਹੀਂ ਲੈਂਦਾ, ਉਹਨਾਂ ਬਾਰੇ ਵੀ ਇਹ ਗੱਲ ਚੱਲਦੀ ਸੀ ਵੀ ਇਹ ਕਿਸੇ ਵੀ ਸਮੇਂ ਸੁਖਬੀਰ ਬਾਦਲ ਨਾਲ ਮੁੜ ਕੇ ਜਾ ਸਕਦੇ ਆ। ਅਜਿਹੇ ਹਾਲਾਤਾਂ 'ਚ ਜਦੋਂ ਪੁਨਰ ਸੁਰਜੀਤ ਅਕਾਲੀ ਦਲ ਤੋਂ ਬਹੁਤ ਵੱਡੀਆਂ ਉਮੀਦਾਂ ਪੰਜਾਬ ਦੇ ਪੰਥਕ ਲੋਕਾਂ ਨੂੰ ਸੀ ਔਰ ਇਹ ਲੱਗਦਾ ਸੀ ਕਿ ਪੰਦਰਾਂ ਲੱਖ ਦੀ ਭਰਤੀ ਹੋਈ ਹੈ, gyani Harpreet singh ਪ੍ਰਧਾਨ ਬਣੇ ਨੇ ਤੇ ਪੁਨਰ ਸੁਰਜੀਤ ਅਕਾਲੀ ਦਲ ਪੰਜਾਬ 'ਚ ਆਪਣੀ ਲਹਿਰ ਨੂੰ ਵੱਡਾ ਕਰੂਗਾ। ਕਾਰਨ ਮੈਨੂੰ ਨਹੀਂ ਪਤਾ ਕਿ ਤਾਲਮੇਲ ਨਹੀਂ ਹੈ ਆਪਸ 'ਚ ਵੱਡੀ ਲੀਡਰਸ਼ਿਪ ਦੇ ਵਿਚਾਲੇ ਜਾਂ gyani Harpreet singh ਕਿਉਂਕਿ ਉਹਨਾਂ ਕੋਲੇ ਤਜਰਬਾ ਨਹੀਂ ਹੈ ਬਤੌਰ ਪ੍ਰਧਾਨ। ਕਾਰਨ ਕੀ ਹੈ ਇਹ ਤਾਂ ਪੁਨਰ ਸੁਰਜੀਤ ਅਕਾਲੀ ਦਲ ਦੀ ਲੀਡਰਸ਼ਿਪ ਜਾਂ gyani Harpreet singh ਦੱਸ ਸਕਦੇ ਨੇ, ਪਰ ਜੋ ਅਸੀਂ ਆਬਜ਼ਰਵ ਕੀਤਾ, ਹੁਣ ਅਸੀਂ ਪੰਜ ਮੈਂਬਰੀ ਕਮੇਟੀ ਨੂੰ ਆਬਜ਼ਰਵ ਕੀਤਾ। ਪੰਜ ਮੈਂਬਰੀ ਕਮੇਟੀ 'ਚ ਮਨਪ੍ਰੀਤ ਇਆਲੀ, ਸੰਤਾ ਸਿੰਘ ਉਮੈਦਪੁਰ, ਬੀਬੀ ਸਤਵੰਤ ਕੌਰ, ਗੁਰਪ੍ਰਤਾਪ ਵਡਾਲਾ, ਇਕਬਾਲ ਸਿੰਘ ਝੁੰਦਾ ਸਾਹਿਬ।
ਇਹਨਾਂ ਸਾਰਿਆਂ ਨੇ ਬਹੁਤ ਵੱਡੀ ਮਿਹਨਤ ਕੀਤੀ ਔਰ ਪੂਰੇ ਪੰਜਾਬ 'ਚ ਕਿਤੇ ਵੀ ਇਹ ਮੀਟਿੰਗ ਕਰਦੇ ਸੀ ਤੇ ਉਹ ਭਰਤੀ ਮੀਟਿੰਗ ਰੈਲੀ ਦੇ ਵਿੱਚ ਤਬਦੀਲ ਹੋ ਜਾਂਦੀ ਸੀ। ਤੇ ਜਦੋਂ ਗਿਆਰਾਂ ਅਗਸਤ ਨੂੰ ਪ੍ਰਧਾਨ ਚੁਣ ਲਏ ਗਏ gyani Harpreet singh, ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਸਰਗਰਮੀਆਂ ਕਿਉਂ ਰੋਕ ਦਿੱਤੀਆਂ ਗਈਆਂ, ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਇਆ। ਇਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਪੰਦਰਾਂ ਲੱਖ ਭਰਤੀ ਹੋ ਚੁੱਕੀ ਹੈ ਸਾਡੀ party, ਅਸੀਂ ਪੁਨਰ ਸੁਰਜੀਤ ਦੇ ਤੌਰ ਤੇ ਅਸੀਂ ਅਕਾਲੀ ਦਲ ਨੂੰ ਅੱਗੇ ਵਧਾ ਲਿਆ, ਇਹਨਾਂ ਨੂੰ ਭਰਤੀ ਜਾਰੀ ਰੱਖਣੀ ਚਾਹੀਦੀ ਸੀ। ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਭਰਤੀ ਦੇ ਕੈਂਪ ਲਾਉਂਦੇ, ਉਸ ਤੋਂ ਬਾਅਦ ਨਵੀਂ ਲੀਡਰਸ਼ਿਪ ਨੂੰ ਨਾਲ ਜੋੜਦੇ, ਨੌਜਵਾਨਾਂ ਨੂੰ ਨਾਲ ਜੋੜਦੇ, ਸਿੱਖ ਨੌਜਵਾਨਾਂ ਨੂੰ ਨਾਲ ਜੋੜਦੇ। ਹੁਣ ਅੰਮ੍ਰਿਤਪਾਲ ਸਿੰਘ ਵੱਡੀ ਗਿਣਤੀ 'ਚ ਸਿੱਖ ਨੌਜਵਾਨੀ ਆਪਣੇ ਨਾਲ ਜੋੜ ਗਿਆ, ਕਿਉਂਕਿ ਉਹਨੇ ਨੌਜਵਾਨਾਂ 'ਚ ਜਾ ਕੇ ਅੰਦੋਲਨ ਕੀਤਾ। ਦੀਪ ਸਿੱਧੂ ਜਿਵੇਂ ਨੌਜਵਾਨਾਂ 'ਚ ਹਰਮਨ ਪਿਆਰਾ ਸੀ, ਅੰਮ੍ਰਿਤਪਾਲ ਸਿੰਘ ਨੌਜਵਾਨਾਂ 'ਚ ਹਰਮਨ ਪਿਆਰਾ ਹੈ। ਹਾਲਾਂਕਿ ਜਦੋਂ ਖਡੂਰ ਸਾਹਿਬ ਜਿੱਤਿਆ ਅੰਮ੍ਰਿਤਪਾਲ ਸਿੰਘ, ਵੋਟਾਂ ਸਾਰਿਆਂ ਨੇ ਪਾਈਆਂ, ਸਰਬਜੀਤ ਸਿੰਘ ਖਾਲਸਾ ਵੀ ਜਿੱਤਿਆ ਉਸੇ ਲਹਿਰ 'ਚ। gyani Harpreet singh ਵੱਡੇ ਕੱਦ ਦੇ ਲੀਡਰ, ਸਾਬਕਾ jathedar, ਐਡਾ ਵੱਡਾ ਤਜਰਬਾ, ਡੈਲੀਗੇਟਾਂ ਨੇ ਉਹਨਾਂ ਨੂੰ ਚੁਣਿਆ। ਹਾਲਾਂਕਿ ਗਲਤੀ ਹੋਈ ਪੁਨਰ ਸੁਰਜੀਤ ਅਕਾਲੀ ਦਲ ਤੋਂ, ਜਿੱਦਣ ਸੁਰਜੀਤ ਸਿੰਘ ਰਖੜਾ ਨੇ ਇੱਕ ਦਿਨ ਪਹਿਲਾਂ ਹੀ ਕਹਿਤਾ ਕਿ ਅਸੀਂ gyani Harpreet singh ਉਹਨਾਂ ਨੂੰ ਪ੍ਰਧਾਨ ਬਣਾ ਰਹੇ ਹਾਂ। ਇਸੇ ਗੱਲ ਦੀ ਲੜਾਈ ਤਾਂ ਬਾਦਲ ਪਰਿਵਾਰ ਨਾਲ ਰਹੀ ਇਹਨਾਂ ਦੀ ਕਿ ਤੁਸੀਂ ਘਰ 'ਚ ਹੀ ਫੈਸਲਾ ਕਰ ਦਿੰਦੇ ਹੋ ਕਿਹਨੂੰ ਬਣਾਉਣਾ ਹੈ। ਉਹੀ ਕੰਮ ਸੁਰਜੀਤ ਸਿੰਘ ਰਖੜਾ ਨੇ ਕਰਤਾ, ਸਿਆਣੇ ਲੀਡਰ ਨੇ ਰਖੜਾ, ਪਰ ਉਹ ਗਲਤੀ ਕਰ ਗਏ। ਤੇ ਮੈਂ ਪਹਿਲਾਂ ਵੀ ਕਿਸੇ ਪ੍ਰੋਗਰਾਮ 'ਚ ਕਿਹਾ ਸੀ ਵੀ ਜੇ ਸਟੀਲ ਦੇ ਭਾਂਡੇ 'ਚ ਚਿੱਬ ਪੈ ਜੇ ਛੇਤੀ ਛੇਤੀ ਨਿਕਲਦਾ ਨਹੀਂ। ਹੁਣ gyani Harpreet singh ਹੋਣੀ ਜਾਂ ਪੁਨਰ ਸੁਰਜੀਤ ਅਕਾਲੀ ਦਲ ਦੀ ਬਾਕੀ ਲੀਡਰਸ਼ਿਪ, ਜਿਹੜੇ ਪੰਦਰਾਂ ਲੱਖ ਲੋਕਾਂ ਦੀ ਭਰਤੀ ਹੋਈ ਜਾਂ ਜਿਹੜਾ ਉਹਨਾਂ ਨੂੰ ਸੁਪਨਾ ਵਿਖਾਇਆ ਗਿਆ ਕਿ ਅਸੀਂ ਪੰਜਾਬ ਦੇ ਮੁੱਦਿਆਂ ਤੇ ਲੜਾਂਗੇ, ਪੰਥਕ ਮੁੱਦਿਆਂ ਤੇ ਲੜਾਂਗੇ, ਲੋਕਾਂ 'ਚ ਜਾਵਾਂਗੇ, ਉਹ ਗੱਲ ਹਜੇ ਖੁੱਲ੍ਹ ਕੇ ਨਜ਼ਰ ਨਹੀਂ ਆਈ। ਨਾ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਨਾ ਵੱਡੇ ਜ਼ਿਲ੍ਹਾ ਪੱਧਰਾਂ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਨਾ ਕੋਈ ਵੱਡੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਚੋਣਾਂ ਦੇ ਦੌਰਾਨ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੀ, gyani Harpreet singh ਸਰਗਰਮ ਨਹੀਂ ਰਹੇ, ਬਾਹਰ ਚਲੇ ਗਏ। ਜਦੋਂ ਮਨਦੀਪ ਸਿੰਘ ਖਾਲਸਾ ਦੀ ਚੋਣ ਸੀ, ਉਦੋਂ ਵੀ gyani Harpreet singh ਥੋੜ੍ਹੇ ਦਿਨ ਸਰਗਰਮ ਰਹੇ। ਸੋ ਪੁਨਰ ਸੁਰਜੀਤ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਦੇਖੋ ਇਹਨਾਂ ਕੋਲੇ ਚਿਹਰੇ ਨੇ ਵੱਡੇ ਵੱਡੇ। ਤੁਸੀਂ ਲਾਭ ਵਾਢਿਓ ਸ਼ੁਰੂ ਕਰ ਲਓ, gyani Harpreet singh ਵੱਡਾ ਚਿਹਰਾ, ਪ੍ਰੇਮ ਸਿੰਘ ਚੰਦੂਮਾਜਰਾ ਸਾਬਕਾ ਮੰਤਰੀ, ਸਾਬਕਾ ਐਮਪੀ, ਪਰਮਿੰਦਰ ਢੀਂਡਸਾ, ਇਹਨਾਂ ਕੋਲੇ ਸੁਰਜੀਤ ਸਿੰਘ ਰਖੜਾ, ਇਹਨਾਂ ਕੋਲੇ ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਪਰਿਵਾਰ ਚੋਂ ਕੈਰੋਂ ਸਾਹਿਬ ਜਿਹੜੇ ਸੁਖਬੀਰ ਬਾਦਲ ਦੀ party ਚੋਂ ਵੱਖ ਹੋਏ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਇਹਨਾਂ ਕੋਲ ਸੁੱਚਾ ਸਿੰਘ ਛੋਟੇਪੁਰ, ਇਹਨਾਂ ਕੋਲੇ ਕਿੰਨੇ ਇਹਨਾਂ ਦੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ। ਜਦੋਂ ਅਸੀਂ ਮੰਚ ਤੇ ਬੈਠੇ ਦੇਖਦੇ ਹਾਂ ਇਹਨਾਂ ਦੇ ਆਲੇ ਦੁਆਲੇ ਗੁਰਪ੍ਰਤਾਪ ਵਡਾਲਾ, ਸੁਰਜੀਤ ਸਿੰਘ ਬਰਨਾਲਾ ਦੀ ਫੈਮਿਲੀ, ਤਲਵੰਡੀ ਪਰਿਵਾਰ ਦਾ ਜਿਹੜਾ ਨੌਜਵਾਨ ਹੈ ਜਿਹਨੂੰ ਬੁਲਾਰਾ ਵੀ ਬਣਾਇਆ ਹੈ, ਤੇ ਕਿੰਨੀ ਲੀਡਰਸ਼ਿਪ ਹੈ ਇਹਨਾਂ ਕੋਲੇ।
ਪੀਰ ਕਰਨੈਲ ਸਿੰਘ ਪੀਰ ਮੁਹੰਮਦ ਹੈ, ਬਹੁਤ ਸਾਰੇ ਬੁਲਾਰੇ ਨੇ। ਮੈਂ ਹਾਲਾਂਕਿ ਇਤਰਾਜ਼ ਪ੍ਰਗਟ ਕੀਤਾ ਸੀ ਜਦੋਂ ਪੁਨਰ ਸੁਰਜੀਤ ਅਕਾਲੀ ਦਲ ਇਹਨਾਂ ਨੇ ਬਣਾਇਆ, ਇੱਕ ਦੋ ਲੀਡਰਾਂ ਨੂੰ ਇਹਨਾਂ ਨੇ aam aadmi party ਚੋਂ ਸ਼ਾਮਲ ਕਰਾ ਲਿਆ। ਉਦੋਂ ਮੈਂ ਕਿਹਾ ਸੀ ਕਿ shri Akal takhat sahib ਦਾ ਹੁਕਮਨਾਮਾ ਸੀ, ਨਵੀਂ ਲੀਡਰਸ਼ਿਪ ਉਭਾਰੋ, ਤੇ ਇਹ ਖੁਸ਼ ਹੋਈ ਜਾ ਰਹੇ ਸੀ ਪ੍ਰੈਸ ਨੋਟ ਜਾਰੀ ਕਰਕੇ ਕਿ aam aadmi party ਛੱਡ ਕੇ ਲੀਡਰ ਸਾਡੇ ਚ ਆ ਗਿਆ। ਉਹ ਭਾਈ ਪੰਦਰਾਂ ਲੱਖ ਲੋਕਾਂ ਦੀ party ਬਣੀ ਸੀ ਪੁਨਰ ਸੁਰਜੀਤ ਅਕਾਲੀ ਦਲ, ਪੰਦਰਾਂ ਲੱਖ ਲੋਕਾਂ ਨੇ shri Akal takhat sahib ਨੂੰ ਸਮਰਪਿਤ ਹੋ ਕੇ ਮੈਂਬਰ ਬਣੇ ਨੇ। ਅਜੇ ਵੀ ਕਹਿੰਦੇ ਨੇ ਡੁੱਲੇ ਬੇਰਾਂ ਦਾ ਕੁਝ ਨਹੀਂ ਖਰਾਬ ਹੋਇਆ, ਕੁਝ ਨਹੀਂ ਵਿਗੜਿਆ। ਅਗਰ ਇਹ ਇਕੱਠੇ ਹੋ ਜਾਣ ਸਾਰੇ, ਲੀਡਰਸ਼ਿਪ ਇਕੱਠੀ ਹੋ ਜੇ, ਜਾਂ ਤਾਂ ਠੰਡ ਮੰਨਦੇ ਨੇ, ਤੇ ਜੇ ਠੰਡ ਮੰਨਦੇ ਨੇ ਤੇ ਫਿਰ ਤਾਂ ਆਪਾਂ ਕੁਝ ਕਰ ਨਹੀਂ ਸਕਦੇ ਹਰਜੋਤ ਜੀ, ਫਿਰ ਤਾਂ ਇਹਨਾਂ ਨੂੰ ਜ਼ਰੂਰ ਹੀਟਰ ਹੂਟਰ ਲਾ ਕੇ ਲੱਕੜ ਬਾਲ ਕੇ ਘਰੇ ਬਹਿਣਾ ਚਾਹੀਦਾ। ਪਰ ਫਿਰ ਲੋਕਾਂ ਨੂੰ ਕਹਿ ਦੇਣਾ ਚਾਹੀਦਾ ਸੀ ਜਦੋਂ ਭਰਤੀਆਂ ਹੋ ਰਹੀਆਂ ਸੀ ਵੀ ਠੰਡ ਦੇ ਦਿਨਾਂ 'ਚ ਅਸੀਂ ਤਿੰਨ ਚਾਰ ਮਹੀਨੇ ਬਾਹਰ ਨਹੀਂ ਨਿਕਲਣਾ, ਤਾਂ ਕਿ ਲੋਕਾਂ ਨੂੰ ਦੱਸਿਆ ਜਾਵੇ, ਲੋਕ ਗੁੱਸਾ ਨਾ ਕਰਨ। ਲੋਕਾਂ ਨੂੰ ਉਮੀਦ ਸੀ ਕਿ ਇਹ ਬਹੁਤ ਵੱਡੀ ਖੇਤਰੀ party ਬਣੂਗੀ, ਖੇਤਰੀ party ਦੇ ਰੂਪ 'ਚ ਪੰਜਾਬ ਦੇ ਮਸਲਿਆਂ ਤੇ ਲੜਾਈ ਲੜਨਗੇ। ਤੇ ਚਰਨਜੀਤ ਬਰਾੜ ਨੇ ਜਿਹੜਾ ਬਿਆਨ ਦਿੱਤਾ ਹੈ, ਉਹਨੇ ਨਵੀਂ ਚਰਚਾ ਛੇੜਤੀ ਅੱਜ ਪੰਜਾਬ ਦੀ ਪੋਲਿਟਿਕਸ ਦੇ ਵਿੱਚ। ਹੁਣ ਉਹ ਚਰਨਜੀਤ ਬਰਾੜ ਦਾ ਮੈਂ ਬਿਆਨ ਤੁਹਾਨੂੰ ਪਹਿਲਾਂ ਇੱਕ ਸੁਣਾਉਣਾ, ਤੇ ਉਸ ਤੋਂ ਬਾਅਦ ਚਰਨਜੀਤ ਬਰਾੜ ਦੇ ਬਿਆਨ ਤੇ ਵੀ ਥੋੜ੍ਹੀ ਜਿਹੀ ਗੱਲ ਹੈ ਜਿਹੜੀ ਮੈਨੂੰ ਜ਼ਰੂਰ ਤੁਸੀਂ ਕਰਨ ਦਾ ਮੌਕਾ ਦਿਓ। ਆ ਚਰਨਜੀਤ ਬਰਾੜ ਦਾ ਬਿਆਨ ਆ ਗਿਆ।
ਜੇ ਸਰਦਾਰ Sukhbir singh ਬਾਦਲ ਆਪਦੀ ਵਰਕਿੰਗ ਕਮੇਟੀ ਦੀ ਮੀਟਿੰਗ ਕਰਦਾ ਹੈ ਤੇ ਉਹ ਕਹਿ ਰਿਹਾ ਕਿ ਮੇਰਾ ਬੀਜੇਪੀ ਨਾਲ ਮੁੱਕ ਗਿਆ, ਮੁੱਕ ਗਿਆ, ਬਸ ਆਪਣਾ ਸਮਝੌਤਾ ਹੋ ਗਿਆ ਤੇ ਸਰਕਾਰ ਬਣੀ ਪਈ ਹੈ, ਤਕੜੇ ਹੋ ਕੇ ਚਾਰ ਪੈਸੇ ਵੀ ਖਰਚੋ ਤੇ ਕੰਮ ਕਰੋ। ਤੇ ਜਿੱਥੋਂ ਮੈਂ ਪੁਨਰ ਸੁਰਜੀਤ ਕਰਦਾ ਕਰਦਾ ਆਇਆ, ਉਹ ਕਹਿੰਦੇ ਆਪਣਾ ਸਾਰਾ ਹੀ ਤੈਅ ਹੈ, ਤੁਸੀਂ ਬੇਫਿਕਰ ਹੋ ਜਾਓ, ਆਪਾਂ ਕਰ ਲਾਂਗੇ। ਤੇ ਫਿਰ ਮੈਨੂੰ ਇੱਕ ਗੱਲ Sukhbir singh ਬਾਦਲ ਸਾਹਿਬ ਦੀ ਯਾਦ ਆ ਗਈ, ਉਹਨਾਂ ਨੇ ਲੀਡਰਸ਼ਿਪ ਪੰਜਾਬ ਦੇ ਵਿੱਚ ਕਿਵੇਂ ਖਤਮ ਕੀਤੀ ਹੈ ਕਿ ਬੜਾ ਨਾ ਕਿਸੇ ਨੂੰ ਨਹੀਂ ਪਤਾ, ਤੁਸੀਂ ਜਰਨਲਿਸਟ ਬਹੁਤ ਸਿਆਣੇ ਬੈਠੇ ਹੋ, ਪਰ ਕਈ ਗੱਲਾਂ ਲੁਕ ਜਾਂਦੀਆਂ, ਪਿੱਛੇ ਰਹਿ ਜਾਂਦੀਆਂ। ਉਹਨਾਂ ਨੇ ਜਾਣਾ ਕਿ ਮੰਨ ਲਓ ਜਮੀਤ ਜਗਸਾ ਜਗਮੀਤ ਸਿੰਘ ਬਰਾੜ ਸਾਹਿਬ ਦੇ ਹਲਕੇ 'ਚ ਗਏ ਆ, ਵੇਖ ਲੈਣਾ ਵੀ ਥੱਲੇ ਵਾਲੇ ਤਿੰਨ ਚਾਰ ਪੰਜ ਕਿਹੜੇ ਲੀਡਰ ਹੈ, ਉਹਨਾਂ ਨੂੰ ਹੱਥ ਘੁੱਟ ਕੇ ਕਹਿ ਦੇਣਾ ਕਿ ਐਂ ਕਰੀ ਤੂੰ ਸਿੱਧੀਆਂ ਮੇਰੇ ਨਾਲ ਤਾਰਾਂ ਜੋੜ, ਸਿੱਧੀਆਂ ਗ੍ਰਿਡ 'ਚ ਹੀ ਤਾਰਾਂ ਜੋੜ। ਉਹ ਸਮਝ ਲਓ ਉਸ ਲੀਡਰ ਦੀ ਉਸੇ ਦਿਨ ਤੋਂ ਫੂਕ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਅੱਜ ਇਸੇ ਕਰਕੇ ਹੀ ਰੁੱਸ ਰਸ ਕੇ ਖੱਬੇ ਸੱਜੇ ਗਏ। ਫਿਰ ਮੈਂ ਇਹ ਸੋਚਿਆ ਕਿ ਗ੍ਰਿਡ 'ਚ ਜਦੋਂ ਤਾਰਾਂ ਜੋੜਨੀਆਂ ਇਹਨਾਂ ਨੇ, ਵਾਇਆ ਇਹਨਾਂ ਦੇ ਮੀਟਰ ਜਾਂ ਟਰਾਂਸਫਾਰਮਰ ਕਿਉਂ ਲਵਾਂ, ਮੈਂ ਸਿੱਧੀਆਂ ਇੱਧਰ ਹੀ ਗ੍ਰਿਡ 'ਚ ਤਾਰਾਂ ਜੋੜਾਂ। ਇੱਕ ਤਾਂ ਸਭ ਤੋਂ ਵੱਡੀ ਵਜ੍ਹਾ ਇਹ ਆ ਕਿ ਰਹਿਮੋ ਕਰਮੀ ਜਦੋਂ ਬੀਜੇਪੀ ਤੇ ਚੱਲਣਾ ਤੁਸੀਂ, ਤੇ ਫਿਰ ਅਸੀਂ ਸਿੱਧੀ ਭਾਰਤੀ ਜਨਤਾ party ਲਈ ਕੰਮ ਕਿਉਂ ਨਾ ਕਰੀਏ।
ਸੋ ਚਰਨਜੀਤ ਬਰਾੜ ਦਾ ਜਿਹੜਾ ਸਵਾਲ ਹੈ, ਮੈਨੂੰ ਲੱਗਦਾ ਪੰਜਾਬ ਦੀ ਪੰਥਕ ਪੋਲਿਟਿਕਸ ਤੇ ਅੱਜ ਦੇ ਸਮੇਂ 'ਚ ਪੁਨਰ ਸੁਰਜੀਤ ਅਕਾਲੀ ਦਲ ਔਰ Sukhbir singh ਬਾਦਲ ਦੇ ਸੰਦਰਭ 'ਚ ਇਹਦੇ ਤੇ ਥੀਸਿਸ ਲਿਖਿਆ ਜਾ ਸਕਦਾ ਹੈ, ਇਹਦੇ ਤੇ ਖੋਜ ਖੂਜ ਹੋ ਸਕਦੀ ਹੈ। ਕਿੱਡੀ ਵੱਡੀ ਗੱਲ ਤਕਨੀਕੀ ਤੌਰ ਤੇ ਕੀਤੀ ਤੇ ਚਰਨਜੀਤ ਬਰਾੜ ਨੇ ਨਤੀਜਾ ਇਹ ਕੱਢਿਆ ਵੀ ਕਹਿੰਦੇ ਮੈਂ ਕਿਉਂ ਨਾ ਸਿੱਧੀਆਂ ਹੀ ਤਾਰਾਂ ਬੀਜੇਪੀ ਦੇ ਟਰਾਂਸਫਾਰਮਰ 'ਚ ਜੋੜ ਲਾਂ। ਸੋ ਹੁਣ ਬੀਜੇਪੀ ਦੇ ਟਰਾਂਸਫਾਰਮਰ 'ਚੋਂ ਸਿੱਧੀ ਸਪਲਾਈ ਚਰਨਜੀਤ ਬਰਾੜ ਨੂੰ ਆਊਗੀ ਨੀਤੀਆਂ ਦੀ, ਤੇ ਚਰਨਜੀਤ ਸਿੰਘ ਬਰਾੜ ਬੀਜੇਪੀ ਦੀਆਂ ਨੀਤੀਆਂ ਤੇ ਹੁਣ ਆਪਣੀ ਪੋਲਿਟਿਕਸ ਨੂੰ ਅੱਗੇ ਵਧਾਉਣਗੇ, ਵਧਾ ਸਕਦੇ ਨੇ, ਉਹਨਾਂ ਦਾ ਨਿੱਜੀ ਫੈਸਲਾ ਹੈ, ਇਹਦੇ 'ਚ ਕੋਈ ਕਿੰਤੂ ਪਰੰਤੂ ਤਾਂ ਨਹੀਂ ਆਪਾਂ ਕਰ ਸਕਦੇ। ਪਰ ਉਹਨਾਂ ਨੇ ਵੀ ਪੰਜ ਮੈਂਬਰੀ ਕਮੇਟੀ ਨਾਲ ਮਿਲ ਕੇ ਭਰਤੀ ਕੀਤੀ ਸੀ। ਸੋ ਇਸ ਕਰਕੇ ਮੈਂ ਕਹਿਣਾ ਕਿ gyani Harpreet singh ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪੁਨਰ ਸੁਰਜੀਤ ਅਕਾਲੀ ਦਲ ਨੂੰ ਕਿਸੇ ਵੀ ਰੂਪ ਦੇ ਵਿੱਚ ਤਕੜਾ ਕਰਨ, ਲੋਕਾਂ ਦੀਆਂ ਉਮੀਦਾਂ ਤੇ ਉਹਨਾਂ ਨੂੰ ਖਰਾ ਉਤਾਰਨ। ਔਰ ਚਰਨਜੀਤ ਬਰਾੜ ਹੋਣੀ ਜਿਵੇਂ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਵੀ ਆਪਣੇ ਲੀਡਰਾਂ ਨੂੰ ਕਹਿੰਦਾ ਵੀ ਆਪਣੀ ਬੀਜੇਪੀ ਨਾਲ ਮੁੱਕੀ ਪਈ ਹੈ ਤੇ ਪੁਨਰ ਸੁਰਜੀਤ ਵਾਲੇ ਵੀ, ਤੇ gyani Harpreet singh ਘੱਟੋ ਘੱਟ ਸਪਸ਼ਟਤਾ ਦੇ ਦੇਣ ਵੀ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਾਂਗੇ। ਚੋਣਾਂ ਤੋਂ ਪਹਿਲਾਂ ਤਾਂ ਸਮਝੌਤਾ ਹੋਣਾ ਹੀ ਨਹੀਂ ਚਾਹੀਦਾ, ਚੋਣਾਂ ਤੋਂ ਬਾਅਦ ਦੀਆਂ ਗੱਲਾਂ ਵੱਖਰੀਆਂ ਨੇ। ਹਾਂ, ਅਗਰ ਪੂਰਾ ਪੰਥ ਮੰਨਦਾ ਹੈ, ਪੂਰਾ ਪੰਜਾਬ ਦੀ ਸਿੱਖ ਲੀਡਰਸ਼ਿਪ ਮੰਨਦੀ ਹੈ ਕਿ ਤੁਸੀਂ ਸਮਝੌਤਾ ਕਰੋ, ਫੇਰ ਗੱਲ ਵੱਖਰੀ ਹੈ, ਪਰ ਉਹਦੇ ਲਈ ਵੀ ਸ਼ਰਤਾਂ ਆਧਾਰਿਤ ਸਮਝੌਤਾ ਹੋਣਾ ਚਾਹੀਦਾ ਐਫੀਡੇਵਿਟ ਤੇ ਕਿ ਪੰਜਾਬ ਦੀਆਂ ਇਹ ਮੰਨਾਂ ਮੰਗਾਂ ਨੇ ਜਿਹੜੀਆਂ ਬੀਜੇਪੀ ਮੰਗੇ ਮੰਨੇਗੀ। ਇਹ ਨਹੀਂ ਵੀ ਜਿਵੇਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਨੌ ਮਾਸ ਦਾ ਰਿਸ਼ਤਾ ਬਣਾ ਲਿਆ ਤੇ ਨੌ ਮਾਸ ਦੇ ਰਿਸ਼ਤੇ ਚੋਂ ਪੰਜਾਬ 'ਚ ਵੀ ਮੁੱਖ ਮੰਤਰੀ ਬਾਦਲ ਪਰਿਵਾਰ ਚੋਂ ਤੇ ਕੇਂਦਰ 'ਚ ਵੀ ਮੰਤਰੀ ਜ਼ਿਆਦਾਤਰ ਬਾਦਲ ਪਰਿਵਾਰ ਚੋਂ ਬੀਬੀ ਹਰਸਿਮਰਤ ਕੌਰ ਰਹੇ, ਤਾਂ ਹੀ ਲੋਕ ਉਹਨਾਂ ਨੂੰ ਵੋਟਾਂ ਦੇ ਰੂਪ 'ਚ ਛੱਡ ਗਏ। ਊਂ ਸਤਿਕਾਰ ਹੈ ਉਹਨਾਂ ਦਾ, ਪਰ ਵੋਟਾਂ ਨਹੀਂ ਲੋਕਾਂ ਨੇ ਪਾਈਆਂ। ਬਠਿੰਡੇ ਵਾਲਿਆਂ ਨੇ ਤਾਂ ਪਾਈਆਂ ਕਿਉਂਕਿ ਉੱਥੇ ਉਹਨਾਂ ਨੇ ਪੁਲ ਪਲ ਸੜਕੇ ਸੜਕਾਂ ਕਾਫੀ ਬਣਾਈਆਂ, ਤੇ ਪਰ ਉਹ ਵੀ ਲੋਕ vidhan sabha 'ਚ ਨਹੀਂ ਉਹਨਾਂ ਨੇ ਵੋਟਾਂ ਪਾਈਆਂ। vidhan sabha 'ਚ ਤਾਂ ਮਨਪ੍ਰੀਤ ਇਆਲੀ ਜਿੱਤਿਆ, ਸਾਰਾ ਬਠਿੰਡਾ ਹਾਰੇ, ਉਧਰੋਂ ਸਾਰਾ ਇਲਾਕਾ ਹਾਰੇ, ਫਿਰੋਜ਼ਪੁਰ, ਮੁਕਤਸਰ, ਇਆਲੀ ਆ ਕੇ ਜਿੱਤਿਆ। ਫਿਰ ਮਜੀਠੇ ਤੋਂ ਜਿੱਤੇ ਬਿਕਰਮ ਮਜੀਠੀਏ ਦੇ ਘਰੋਂ, ਤੇ ਫਿਰ ਡਾਕਟਰ ਸੁੱਖੀ ਜਿੱਤੇ ਇੱਕ। ਇਹਦਾ ਮਤਲਬ ਹੈ ਕਿ ਸੁਖਬੀਰ ਸਿੰਘ ਬਾਦਲ ਦੀ party ਸ਼੍ਰੋਮਣੀ ਅਕਾਲੀ ਦਲ ਨੂੰ ਬਾਈ 'ਚ ਪੰਜਾਬ ਦੇ ਲੋਕਾਂ ਨੇ ਨਕਾਰਤਾ, ਤੇ ਪੁਨਰ ਸੁਰਜੀਤ ਅਕਾਲੀ ਦਲ ਨੂੰ ਇਸ ਗੱਲ ਨੂੰ ਸਬਕ ਲੈ ਕੇ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਨੇ ਆ, ਇਹਨਾਂ ਨੂੰ ਸਰਗਰਮ ਹੋਣ ਦੀ ਲੋੜ ਹੈ। ਅਗਰ ਘਰ ਬੈਠੇ ਰਹਿਣਗੇ ਤੇ ਪੰਥਕ ਵੋਟ, ਸਿੱਖ ਵੋਟ ਵੰਡੀ ਜਾਣੀ ਹੈ ਹਰਜੋਤ ਜੀ। ਔਰ ਤੁਸੀਂ ਦੇਖੋ ਜਿਹੜੇ ਜਗਮੀਤ ਸਿੰਘ ਬਰਾੜ ਕਿਸੇ ਵੇਲੇ ਕਾਂਗਰਸ ਸੀ, ਫਿਰ ਉਹ ਅਕਾਲੀ ਦਲ ਚ ਆਏ, ਹੁਣ ਉਹ ਬੀਜੇਪੀ ਚਲੇ ਗਏ। ਤੇ ਫਿਰ ਇੱਦਾਂ ਦੇ ਬਹੁਤ ਸਾਰੇ ਲੀਡਰ ਨੇ ਪੰਜਾਬ 'ਚ ਜਿਹੜੇ ਹੁਣ ਦੂਸਰੀਆਂ ਪਾਰਟੀਆਂ 'ਚ ਘੁੰਮ ਫਿਰ ਆਏ ਤੇ ਉਹਨਾਂ ਸਾਰਿਆਂ ਨੇ ਅਖੀਰ 'ਚ ਬੀਜੇਪੀ 'ਚ ਚਲੇ ਜਾਣਾ। ਤੇ ਹੋਰ ਨਹੀਂ ਕੁਝ ਬੀਜੇਪੀ ਨੂੰ ਮਿਲੂਗਾ, ਘੱਟੋ ਘੱਟ ਇੱਕ ਵੋਟ ਤਾਂ ਪੱਕੀ ਹੋਊਗੀ ਨਾ, ਜਿਹੜਾ ਬੀਜੇਪੀ 'ਚ ਸ਼ਾਮਲ ਹੋਊਗਾ ਉਹ ਤਾਂ ਫੁੱਲ ਨੂੰ ਵੋਟ ਪਾਊਗਾ ਹੀ ਨਾ। ਸੋ ਬੀਜੇਪੀ ਦੀ ਇਹ ਰਣਨੀਤੀ ਵੀ ਹੈ ਵੀ ਅਸੀਂ ਕਿਸੇ ਨੂੰ ਇਨਕਾਰ ਨਹੀਂ ਕਰਨਾ, ਜਿਹੜਾ ਮਰਜ਼ੀ ਸਾਡੀ party 'ਚ ਸ਼ਾਮਲ ਹੋ ਜਾਓ। ਉਹ ਚੰਗੇ ਚੰਗੇ ਲੀਡਰਾਂ ਨੂੰ ਵੀ, ਸਧਾਰਨ ਲੀਡਰਾਂ ਨੂੰ ਵੀ ਸ਼ਾਮਲ ਕਰ ਰਹੇ ਨੇ। ਉਹਨਾਂ ਨੇ ਆਪਣਾ ਟੀਚਾ ਪੂਰਾ ਕਰਨਾ ਇੱਕ ਸੌ ਸਤਾਰਾਂ ਦਾ, ਤੇ ਉਹਨਾਂ ਨੇ ਇੱਕ ਸੌ ਸਤਾਰਾਂ ਸੀਟਾਂ ਤੇ ਦੋ ਦੋ ਤਿੰਨ ਤਿੰਨ ਜਦੋਂ ਕੈਂਡੀਡੇਟ ਤਿਆਰ ਕਰ ਲਏ, ਫਿਰ ਉਹਨਾਂ ਨੇ ਆਪਣੀ ਪਸੰਦ ਦੇ ਕਿਸੇ ਇੱਕ ਨੂੰ ਟਿਕਟ ਦੇ ਦੇਣੀ ਹੈ। ਉਹਨਾਂ ਦੀ ਪੋਲੀਟੀਕਲ ਆਈਡੀਓਲੋਜੀ ਬੜੀ ਕਲੀਅਰ ਹੈ।
ਪਰ ਗੱਲ ਪੁਨਰ ਸੁਰਜੀਤ ਅਕਾਲੀ ਦਲ ਔਰ ਪੰਥਕ ਸਿਆਸਤ ਦੀ ਹੈ। ਅੱਜ ਮੌਕਾ ਹੈ ਪੁਨਰ ਸੁਰਜੀਤ ਅਕਾਲੀ ਦਲ ਪੰਜਾਬ ਦੀ ਖੇਤਰੀ party ਦੇ ਤੌਰ ਤੇ ਆਪਣੇ ਆਪ ਨੂੰ ਤਕੜਾ ਕਰ ਲੇ। ਔਰ ਮਨਪ੍ਰੀਤ ਇਆਲੀ ਵਾਰਿਸ ਪੰਜਾਬ ਦੇ ਮੰਚ ਤੇ ਗਏ, ਉਹ ਵੀ ਬੜੀਆਂ ਸੁਰਖੀਆਂ 'ਚ ਬਣੇ ਰਹੇ। ਲੇਕਿਨ ਮਨਪ੍ਰੀਤ ਇਆਲੀ ਦਾ ਏਜੰਡਾ ਸਾਫ਼ ਹੈ। ਉਹ ਕਹਿੰਦੇ ਮੈਂ ਪੰਥਕ ਏਕਤਾ ਦੀਆਂ ਕੋਸ਼ਿਸ਼ਾਂ ਨਹੀਂ ਛੱਡਣੀਆਂ। ਉਹ ਤਾਂ ਸੁਖਬੀਰ ਨੂੰ ਵੀ ਸੱਦਾ ਮਾਰਦੇ ਕਿ ਸੁਖਬੀਰ ਵੀ ਅਸਤੀਫਾ ਦੇ ਦੇ ਤੇ ਅਸੀਂ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋ ਜਾਈਏ ਤੇ ਸਾਡੀ ਸਰਕਾਰ ਬਣ ਜੂ। ਲੇਕਿਨ ਅਗਰ ਪੁਨਰ ਸੁਰਜੀਤ ਅਕਾਲੀ ਦਲ ਔਰ ਮਨਪ੍ਰੀਤ ਇਆਲੀ ਦੀ ਪਾਰਟ ਔਰ ਵਾਰਿਸ ਪੰਜਾਬ ਵੀ ਇਕੱਠੇ ਹੋ ਜਾਣ ਤਾਂ ਵੀ ਇਹ ਤਕੜੇ ਹੋ ਕੇ ਅੱਗੇ ਵੱਧ ਸਕਦੇ ਨੇ ਹਰਜੋਤ ਜੀ। ਪਰ ਉਮੀਦਾਂ ਬਹੁਤ ਨੇ ਇਸ ਵਕਤ ਪੁਨਰ ਸੁਰਜੀਤ ਅਕਾਲੀ ਦਲ ਤੋਂ ਲੋਕਾਂ ਨੂੰ। ਹੁਣ ਇਹ ਲੀਡਰਸ਼ਿਪ ਨੇ ਸਾਬਤ ਕਰਨਾ ਹੈ ਕਿ ਅਸੀਂ ਤੁਹਾਡੀਆਂ ਉਮੀਦਾਂ ਪੂਰੀਆਂ ਕਰ ਸਕਦੇ ਹਾਂ, ਕਿਉਂਕਿ ਲੋਕ ਇਹਨਾਂ ਵੱਲ ਦੇਖ ਰਹੇ ਨੇ।
ਜੀ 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 ਬਿਲਕੁਲ। ਸੋ ਡੱਲਾ ਜੀ, ਜਿਵੇਂ ਅਸੀਂ ਕੁਝ ਸਮਾਂ ਪਹਿਲਾਂ ਤੱਕ ਗੱਲ ਕਰੀਏ ਤਾਂ ਬੀਜੇਪੀ ਨੂੰ ਮੁਕਾਬਲੇ ਵਿੱਚ ਨਹੀਂ ਦੇਖਿਆ ਜਾ ਰਿਹਾ ਸੀ, ਪਰ ਸਿਆਸੀ ਤੌਰ ਤੇ ਅਗਰ ਰਣਨੀਤੀ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿੰਨੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਤੋਂ ਸਭ ਤੋਂ ਮਜ਼ਬੂਤ ਰਣਨੀਤੀ ਇਸ ਵੇਲੇ ਬੀਜੇਪੀ ਦੀ ਹੀ ਨਜ਼ਰ ਆ ਰਹੀ ਹੈ। ਉਧਰ ਅਗਰ ਅਸੀਂ ਖੇਤਰੀ party ਦੀ ਗੱਲ ਕਰਦੇ ਹਾਂ, Sukhbir singh ਬਾਦਲ ਹਮੇਸ਼ਾ ਹੀ ਖੇਤਰੀ party ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਰਹੇ ਨੇ, ਪਰ ਹੁਣ ਖੇਤਰੀ party ਵਾਲਾ ਫੈਕਟਰ ਵੀ ਲੱਗਦਾ ਹੈ ਇੰਨਾ ਕੰਮ ਕਰਦਾ ਨਜ਼ਰ ਨਹੀਂ ਆ ਰਿਹਾ। ਪੁਨਰ ਸੁਰਜੀਤ ਅਕਾਲੀ ਦਲ ਦੀ ਆਪਾਂ ਲੀਡਰਸ਼ਿਪ ਦੀ ਗੱਲ ਕਰ ਲਈਏ, Sukhbir singh ਬਾਦਲ ਤੋਂ ਹੀ ਵੱਖ ਹੋ ਕੇ ਨਿਕਲੀ ਤੇ ਹੁਣ ਪੁਨਰ ਸੁਰਜੀਤ ਅਕਾਲੀ ਦਲ ਵੀ ਪਹਿਲਾਂ ਕੁਝ ਸਮਾਂ ਪਹਿਲਾਂ ਤੱਕ ਮਜ਼ਬੂਤ ਨਜ਼ਰ ਆ ਰਿਹਾ ਸੀ, ਪਰ ਹੁਣ ਉਹ ਗੱਲ ਨਜ਼ਰ ਨਹੀਂ ਆ ਰਹੀ ਹੈ। ਸੋ ਇੱਥੇ ਜ਼ਰੂਰ Sukhbir singh ਬਾਦਲ ਦੀ ਸਥਿਤੀ ਤੇ ਵੀ ਗੱਲ ਜ਼ਰੂਰ ਕਰਨਾ, ਕਿੱਥੇ ਕੁ ਸਿਆਸੀ ਤੌਰ ਤੇ ਖੜੇ ਨੇ ਜਦੋਂ ਅਸੀਂ ਵੀਹ ਸੌ ਸਤਾਈ ਵੱਲ ਵੀ ਵੇਖ ਰਹੇ ਹਾਂ ਔਰ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਬੀਜੇਪੀ ਬੜੀ ਆਪਣੀ ਮਜ਼ਬੂਤ ਰਣਨੀਤੀ ਦੇ ਨਾਲ ਅੱਗੇ ਵਧ ਰਹੀ ਹੈ।
ਨਹੀਂ, ਦੇਖੋ, ਬੀਜੇਪੀ ਦੀ ਰਣਨੀਤੀ ਕਾਰਗਰ ਸਾਬਤ ਹੋ ਹੀ ਰਹੀ ਹੈ। ਉਹਨਾਂ ਨੂੰ ਜਗਮੀਤ ਬਰਾੜ ਵੀ ਮਿਲ ਗਏ, ਚਰਨਜੀਤ ਬਰਾੜ ਮਿਲ ਗਏ, ਰਿਪਜੀਤ ਬਰਾੜ ਮਿਲ ਗਏ। Bhagwant mann ਉਹਨਾਂ ਨੇ ਆਪਣਾ ਇੱਕ ਓ ਐਸ ਡੀ ਹਰਾਇਆ ਸੀ, ਹਟਾਇਆ ਸੀ, ਜਿਹੜਾ ਧੂਰੀ ਹਲਕੇ ਦੇ ਵਿੱਚ ਤੈਨਾਤ ਸੀ, ਓਂਕਾਰ ਸਿੰਘ ਹੋਣੀ, ਪ੍ਰੋਫੈਸਰ ਓਂਕਾਰ ਸਿੰਘ, ਉਹਨਾਂ ਨੇ ਵੀ ਬੀਜੇਪੀ ਜੁਆਇਨ ਕਰ ਲਈ। ਦੇਖੋ, ਬੀਜੇਪੀ ਦਾ ਟੀਚਾ ਸਾਫ਼ ਹੈ ਕਿ ਅਸੀਂ ਵੱਧ ਤੋਂ ਵੱਧ ਲੋਕ ਜੋੜਨੇ ਨੇ, ਵੱਧ ਤੋਂ ਵੱਧ ਲੀਡਰਸ਼ਿਪ ਨਾਲ ਜੋੜਨੀ ਹੈ। ਔਰ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੀਆਂ ਚੋਣਾਂ ਸੀ, ਬੀਜੇਪੀ ਉਹਦੇ ਵਿੱਚ ਵੀ ਪੰਜ ਤੋਂ ਛੇ ਪਰਸੈਂਟ ਦੇ ਆਸ-ਪਾਸ ਵੋਟਾਂ ਲੈ ਗਈ। ਪੁਨਰ ਸੁਰਜੀਤ ਅਕਾਲੀ ਦਲ ਨੂੰ ਵੀ ਪੰਜ ਛੇ ਪਰਸੈਂਟ ਵੋਟਾਂ ਮਿਲੀਆਂ। ਇੱਕ ਤਰ੍ਹਾਂ ਨਾਲ ਬੀਜੇਪੀ ਔਰ ਪੁਨਰ ਸੁਰਜੀਤ ਅਕਾਲੀ ਦਲ, ਇਹ ਦੋਨਾਂ ਕੋਲੇ ਮੌਕਾ ਹੈ। ਬੀਜੇਪੀ ਵਧ ਰਹੀ ਹੈ ਬਤੌਰ ਕੌਮੀ party, ਬੀਜੇਪੀ ਸ਼ਹਿਰਾਂ 'ਚ ਤਕੜੀ ਹੈ, ਸ਼ਹਿਰਾਂ 'ਚ ਪੁਨਰ ਸੁਰਜੀਤ ਅਕਾਲੀ ਦਲ ਕੋਲੇ ਕੁਝ ਨਹੀਂ। ਸੁਖਬੀਰ ਬਾਦਲ ਪਿੰਡਾਂ 'ਚ ਕਿਸੇ ਵੇਲੇ ਬਹੁਤ ਤਕੜਾ ਸੀ, ਅੱਜ Sukhbir singh ਬਾਦਲ ਪਿੰਡਾਂ 'ਚ ਤਾਂ ਕਮਜ਼ੋਰ ਹੈ, ਸ਼ਹਿਰਾਂ 'ਚ ਵੀ ਅਕਾਲੀ ਦਲ ਕੋਲੇ ਕੋਈ ਬਹੁਤਾ ਕੁਝ ਹੈ ਨਹੀਂ। ਸੋ ਕੁੱਲ ਮਿਲਾ ਕੇ aam aadmi party ਦੇ ਆਉਣ ਤੋਂ ਬਾਅਦ ਪੰਜਾਬ ਦੀ ਜਿਹੜੀ ਪੋਲੀਟੀਕਲ ਬਣਤਰ ਹੈ ਉਹ ਵਿਗੜ ਗਈ ਜਾਂ ਬਦਲ ਗਈ। ਮੈਂ ਵਿਗੜ ਗਈ ਨਹੀਂ ਕਹਿੰਦਾ, ਉਹ ਬਦਲ ਗਈ ਪੰਥਕ ਸਿਆਸਤ ਪੱਖੋਂ ਵਿਗੜ ਗਈ, ਕਿਉਂਕਿ ਅਕਾਲੀ ਧਿਰਾਂ ਜ਼ਿਆਦਾ ਵੰਡੀਆਂ ਗਈਆਂ।
ਜੀ।
ਤੁਸੀਂ ਦੇਖੋ ਨਾ, ਸੁਖਬੀਰ ਬਾਦਲ ਵੱਖ ਹੋ ਗਿਆ, ਸਿਮਰਨਜੀਤ ਸਿੰਘ ਮਾਨ ਦੀ party ਪਹਿਲਾਂ ਹੀ ਹੈ, ਵਾਰਿਸ ਪੰਜਾਬ ਦੇ party ਆ ਗਈ ਤੇ ਫਿਰ ਪੁਨਰ ਸੁਰਜੀਤ ਅਕਾਲੀ ਦਲ ਆ ਗਿਆ।
ਚਾਰ ਧਿਰਾਂ ਤਾਂ ਸਿੱਧੀਆਂ ਸਿੱਧੀਆਂ ਸਿੱਖ ਵੋਟਾਂ ਵਾਲੀਆਂ ਨੇ, ਅਗਰ ਇਹ ਚਾਰੇ ਇਕੱਠੀਆਂ ਹੋ ਜਾਣ ਤੇ ਇਹਨਾਂ ਨੂੰ ਕੋਈ ਹਰਾ ਨਹੀਂ ਸਕਦਾ।
ਹੂੰ
ਗੱਲ ਇਹ ਹੈ ਵੀ ਇਹ ਚਾਰੇ ਇਕੱਠੀਆਂ ਹੋ ਨਹੀਂ ਰਹੀਆਂ। ਦੂਜੇ ਪਾਸੇ ਬੀਜੇਪੀ ਔਰ ਕਾਂਗਰਸ ਔਰ aam aadmi party, ਉਹਨਾਂ ਨੇ ਆਪਣੇ ਆਪ ਨੂੰ ਹੋਰ ਵੱਡਾ ਕਰ ਲਿਆ ਪੰਜਾਬ 'ਚ। ਸੋ ਦੇਖੀਏ ਤਾਂ ਇਸ ਵਕਤ ਲਗਭਗ ਪਿੰਡਾਂ ਦੀ ਲੜਾਈ ਗਿਣ ਲਈਏ ਤੇ ਸੱਤ ਕੋਨੀ ਦਿਖਦੀ ਹੈ ਸਾਨੂੰ, ਸੱਤ ਕੋਨਿਆਂ 'ਚ ਲੀਡਰ ਖੜੇ ਨੇ। ਸਿਮਰਨਜੀਤ ਸਿੰਘ ਮਾਨ ਦੀ party ਹੈ, ਵਾਰਿਸ ਪੰਜਾਬ ਹੈ, ਸੁਖਬੀਰ ਬਾਦਲ ਹੈ, ਪੁਨਰ ਸੁਰਜੀਤ ਅਕਾਲੀ ਦਲ ਹੈ। ਹਰ ਹਲਕੇ 'ਚ ਸਿਮਰਨਜੀਤ ਸਿੰਘ ਮਾਨ ਦੇ ਪੰਜ, ਸੱਤ, ਅੱਠ, ਦਸ, ਪੰਦਰਾਂ ਹਜ਼ਾਰ ਵੋਟਾਂ ਨੇ ਉਹਨਾਂ ਦੀਆਂ।
ਹੂੰ
ਇਸੇ ਤਰ੍ਹਾਂ ਪੁਨਰ ਸੁਰਜੀਤ ਦੀਆਂ ਹਰ ਹਲਕੇ 'ਚ ਨੇ, ਹਰ ਹਲਕੇ 'ਚ ਵਾਰਿਸ ਪੰਜਾਬ ਦੀ ਵੀ ਹੈਗੀ ਵੋਟ ਔਰ ਸੁਖਬੀਰ ਬਾਦਲ ਦੀ ਵੀ ਹੈ। ਅਗਰ ਤਾਂ ਇਹ ਇਕੱਠੀ ਹੋ ਗਈ ਤੇ ਪੰਥਕ ਸਰਕਾਰ ਦੀ ਉਮੀਦ ਹੈ।
ਜੀ
ਅਗਰ ਇਹ ਟੁੱਟੇ ਰਹਿ ਗਏ ਤੇ ਫਿਰ ਬੀਜੇਪੀ, ਅਕਾਲੀ ਦਲ, ਬੀਜੇਪੀ ਔਰ ਆਪਣੇ ਕਾਂਗਰਸ ਔਰ aam aadmi party ਉਹੀ ਮੁਕਾਬਲੇ 'ਚ ਦਿਖਦੇ ਨੇ। ਸੁਖਬੀਰ ਸਿੰਘ ਬਾਦਲ ਅਗਰ ਮਨਪ੍ਰੀਤ ਇਆਲੀ, gyani Harpreet singh ਔਰ ਅੰਮ੍ਰਿਤਪਾਲ ਸਿੰਘ ਔਰ ਸਿਮਰਨਜੀਤ ਸਿੰਘ ਮਾਨ, ਇਹ ਪੰਜ ਲੀਡਰ ਜਾਂ ਪੰਜ ਪਾਰਟੀਆਂ ਪੰਜਾਬ 'ਚ ਚਾਰ ਪੰਜ ਚਿਹਰੇ ਇਕੱਠੇ ਹੋ ਜਾਣ ਤੇ ਹਜੇ ਵੀ ਖੇਤਰੀ party ਦੀ ਪੰਜਾਬ ਦੀ ਗੁੰਜਾਇਸ਼ ਬਣਦੀ ਹੈ। ਇਕੱਲੇ ਤੌਰ ਤੇ ਸੁਖਬੀਰ ਬਾਦਲ ਵੀ ਅੱਜ ਉਸ ਸਥਿਤੀ 'ਚ ਨਹੀਂ ਹੈ ਕਿ ਉਹ ਆਪਣੀ ਸਰਕਾਰ ਬਣਾ ਦੇ, ਭਾਵੇਂ ਇਕੱਠ ਖੁੱਠ ਹੋ ਰਹੇ ਨੇ ਉਹਦੀਆਂ ਰੈਲੀਆਂ 'ਚ ਸੁਖਬੀਰ ਬਾਦਲ ਦੀਆਂ, ਪਰ ਇਸ਼ਤਿਹਾਰਾਂ ਦੇ ਨਾਲ ਅਕਾਲੀ ਦਲ ਨਹੀਂ ਆਉਣਾ ਵੀ ਅਕਾਲੀ ਦਲ ਆ ਰਿਹਾ ਹੈ। ਸ਼ਹਿਰਾਂ 'ਚ ਅਕਾਲੀ ਦਲ ਆਪਣੇ ਦਮ ਤੇ ਹਜੇ ਉਸ ਸਥਿਤੀ 'ਚ ਹੈ ਹੀ ਨਹੀਂ ਕਿ ਉਹ ਮੁਕਾਬਲੇ 'ਚ ਆ ਜੇ, ਇਸ ਕਰਕੇ ਅਕਾਲੀ ਦਲ ਦਾ ਵੀ ਔਖਾ।
ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਪੰਜਾਬ ਦੀ ਸਿਆਸਤ ਦੇ ਵੱਖ-ਵੱਖ ਪਹਿਲੂਆਂ ਤੋਂ ਤੁਸੀਂ ਆਪਣਾ ਵਿਸ਼ਲੇਸ਼ਣ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਚੈਨਲ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਪੰਜਾਬ ਬੈਲਟ ਦੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ ਔਰ ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ।